ਜੇਕਰ ਇਹ ਵਾਲਾ ਕ੍ਰੈਸ਼ ਜਾਂ ਕਹਿ ਲਓ ਕਿ ਹਾਦਸਾ ਹੋ ਜਾਂਦਾ, ਤਾਂ ਹੁਣ ਤੱਕ ਦਾ ਸਭ ਤੋਂ ਖਤਰਨਾਕ ਡਿਜ਼ਾਸਟਰ ਮੰਨਿਆ ਜਾਣਾ ਸੀ ਏਅਰਲਾਈਨ ਦੀ ਹਿਸਟਰੀ ਦੇ ਵਿੱਚ। ਸੋ ਕਿੱਦਾਂ ਟਲੀ ਇਹ ਬਲਾ, ਆਓ ਜਾਣਦੇ ਇਸ ਵੀਡੀਓ ਦੇ ਵਿੱਚ। AIR CANADA 759 flight San Francisco ਦੇ ਏਅਰਪੋਰਟ ਤੇ ਉਤਰਨ ਵਾਲੀ ਸੀ। ਉੱਥੇ ਦੋ ਰਨਵੇ ਸੀਗੇ, 28L ਤੇ 28R, ਜਿਸ ਦੇ ਵਿੱਚੋਂ ਕਿ 28L ਦੀਆਂ ਲਾਈਟਾਂ ਬੰਦ ਸਨ ਕਿਉਂਕਿ ਉਸ ਦੀ ਮੇਨਟੇਨੈਂਸ ਚੱਲ ਰਹੀ ਸੀ ਕੁਝ ਕਾਰਨਾਂ ਦੇ ਕਾਰਨ, ਤੇ 28R ਜੋ ਸੀ ਉਸ ਦੀਆਂ ਲਾਈਟਾਂ ਚੱਲ ਰਹੀਆਂ ਸਨ ਤੇ ਉਹ ਬਿਲਕੁਲ ਖਾਲੀ ਸੀ। ਤਾਂ ਜਿਹੜੀ AIR CANADA 759 ਉਸ ਰਨਵੇ ਯਾਨੀ ਕਿ 28R ਤੇ ਉਤਰਨ ਵਾਲੀ ਸੀ, ਜਾਂ ਕਹਿ ਲਓ ਕਿ ਜੋ ਪਾਇਲਟ ਉਸ ਨੂੰ ਉੱਥੇ ਉਤਾਰਨ ਵਾਲੇ ਸਨ ਉਹ ਬਹੁਤ ਹੀ ਐਕਸਪੀਰੀਅੰਸ ਸੀ ਤੇ ਆਲਰੇਡੀ ਉਹ ਉੱਥੇ ਬਹੁਤ ਵਾਰੀ ਆਪਣੀ ਫਲਾਈਟ ਉਤਰਵਾ ਚੁੱਕੇ ਸਨ, ਪਰ ਉਹਨਾਂ ਨੂੰ ਕਿਸੇ ਨੇ ਇਹ ਨਹੀਂ ਦੱਸਿਆ ਕਿ 28L under maintenance ਹੈ। ਤਾਂ ਹੋਇਆ ਇਦਾਂ ਕਿ ਉਹਨਾਂ ਨੇ ਵਿਜ਼ੂਅਲੀ ਦੇਖਿਆ ਕਿ 28R ਉਹ ਵੀ ਚੱਲ ਰਿਹਾ ਵਾ ਤੇ ਉਸ ਦੇ ਨਾਲ ਟੈਕਸੀਵੇ, ਜਿੱਥੇ ਆਲਮੋਸਟ ਜਿਹੜੇ ਜਹਾਜ਼ ਖੜੇ ਹੁੰਦੇ ਨੇ ਵੇਟਿੰਗ ਏਰੀਆ ਦੇ ਵਿੱਚ ਕਿ ਆਪਣੀ ਵਾਰੀ ਆਊਗੀ then ਉਹ ਫਲਾਈਟ ਲੈਣਗੇ, ਉੱਥੇ ਚਾਰ ਜਹਾਜ਼ ਖੜੇ ਸਨ, ਵਿੱਚ ਉਸਦੇ ਪੈਸੇਂਜਰ ਤੇ ਉਹਨਾਂ ਦੇ ਵਿੱਚ ਫਿਊਲ ਵੀ 100% ਸੀ। ਜਿਸ ਤੋਂ ਬਾਅਦ ਏਅਰ ਕੈਨੇਡਾ ਦੇ ਜਿਹੜੇ ਪਾਇਲਟ ਸਨ ਉਹਨਾਂ ਨੇ ਟੈਕਸੀਵੇ ਨੂੰ 28R ਸਮਝ ਲਿਆ ਤੇ 28R ਜੋ ਐਕਚੁਅਲ ਰਨਵੇ ਸੀ, ਜੋ ਖਾਲੀ ਸੀ, ਉਸ ਨੂੰ 28L ਸਮਝ ਲਿਆ। ਜਿਸ ਤੋਂ ਬਾਅਦ ਉਹਨਾਂ ਨੇ ਪਰਮਿਸ਼ਨ ਮੰਗੀ ATC control ਤੋਂ ਕਿ ਸਾਡਾ ਜਹਾਜ਼ ਉਤਰਨ ਲਈ ਤਿਆਰ ਹੈ, ਕੀ 28R ਖਾਲੀ ਹੈ? ਤਾਂ ਉਹਨਾਂ ਨੇ ਵੀ ਕਹਿਤਾ ਕਿ 28R ਬਿਲਕੁਲ ਖਾਲੀ ਹੈ, ਕਿਉਂਕਿ ਉਹ ਆਪਦੀ ਜਗ੍ਹਾ ਸਹੀ ਸਨ। ਉਹਨਾਂ ਨੂੰ ਨਹੀਂ ਪਤਾ ਸੀ ਕਿ ਏਅਰ ਕੈਨੇਡਾ ਦਾ ਜਿਹੜਾ ਪਾਇਲਟ ਹੈ ਉਹ ਟੈਕਸੀਵੇ ਨੂੰ 28R ਸਮਝ ਰਿਹਾ। ਜਿਸ ਤੋਂ ਬਾਅਦ ਪਾਇਲਟ ਨੇ ਫੇਰ ਪੁੱਛਿਆ ਕਿ ਮੈਨੂੰ ਰਸਤੇ ਦੇ ਵਿੱਚ ਕੁਝ ਲਾਈਟਾਂ ਚੱਲਦੀਆਂ ਦਿਖਾਈ ਦੇ ਰਹੀਆਂ ਨੇ। ਉਹ ਅਸਲ 'ਚ ਉਹਨਾਂ ਜਹਾਜ਼ਾਂ ਦੀ ਲਾਈਟਾਂ ਸਨ ਜੋ ਉੱਥੇ ਚਾਰ ਖੜੇ ਸਨ ਵਿਦ ਪੈਸੇਂਜਰਸ, ਤੇ ਉਹ ਜਹਾਜ਼ਾਂ ਦੇ ਪਾਇਲਟ ਦੇਖ ਰਹੇ ਸਨ ਕਿ ਹਾਂ, ਫਲਾਈਟ ਸਾਡੇ ਵੱਲ ਆ ਰਹੀ ਹੈ, ਤੇ ਉਹਨਾਂ ਨੂੰ ਇਦਾਂ ਲੱਗਦਾ ਸੀ ਕਿ ਹਾਂ, ਬਿਲਕੁਲ ਨੇੜੇ ਆ ਕੇ ਉਹ 28R ਵੱਲ ਡਿਵਰਟ ਹੋ ਜਾਏਗੀ, ਪਰ ਉਹ ਨਹੀਂ ਹੋਈ। ਜਿਸ ਤੋਂ ਬਾਅਦ ਟੈਕਸੀਵੇ ਤੇ ਖੜੇ ਚਾਰੇ ਜਹਾਜ਼ਾਂ ਨੇ ਲਾਈਟਾਂ ਆਪਣੀਆਂ ਤੇਜ਼ ਕਰ ਦਿੱਤੀਆਂ ਤੇ ਉਸਨੇ ATC ਨੂੰ ਵੀ ਜਾਣਕਾਰੀ ਦੇ ਦਿੱਤੀ ਕਿ ਜੋ AIR CANADA 759 ਹੈ ਇਹ ਸਾਡੇ ਵੱਲ ਆ ਰਹੀ ਹੈ, ਅਤੇ ATC ਨੇ ਬਿਲਕੁਲ ਟਾਈਮ ਤੇ ਆ ਕੇ ਗੋ ਅਰਾਊਂਡ ਕਹਿਤਾ ਤੇ ਉਹ ਜਹਾਜ਼ ਬਿਲਕੁਲ ਤੀਜੇ ਜਹਾਜ਼ ਦੇ ਵਿੱਚ ਕ੍ਰੈਸ਼ ਹੋਣ ਵਾਲਾ ਸੀ। ਬਹੁਤ ਹੀ ਘੱਟ ਡਿਸਟੈਂਸ ਰਹਿ ਗਿਆ ਸੀ ਦੋਨਾਂ ਜਹਾਜ਼ਾਂ ਦੇ ਕ੍ਰੈਸ਼ ਹੋਣ ਦੇ ਵਿੱਚ, ਉੱਥੇ ਹੀ ਉਸਨੇ ਵਾਪਸ ਆਪਣੀ ਫਲਾਈਟ ਉੱਪਰ ਕਰ ਲਈ ਤੇ ਏਅਰਲਾਈਨ ਦੀ ਹਿਸਟਰੀ ਦੇ ਵਿੱਚ ਹੁਣ ਤੱਕ ਦਾ ਸਭ ਤੋਂ ਖਤਰਨਾਕ ਹਾਦਸਾ ਟਲ ਗਿਆ।